ਗੁਰਵੀਰ ਆਸੀ ਕਲਾਂ, ਹਰਪ੍ਰੀਤ ਆਸੀ ਕਲਾਂ ਬਾਈ, ਛੱਬੀ ਆਸੀ ਕਲਾਂ ਜਿੱਥੇ ਵੀਰ ਹਰਪ੍ਰੀਤ ਵੀਰੋ, ਛੋਟਾ ਵੀਰ ਮੇਰਾ ਭਤੀਜਾ। ਮਾਤਾ ਆ ਗਈ ਬਈ, ਮਾਤਾ ਜੀ ਰਿਸ਼ਪਾਲ ਕੌਰ, ਮੇਰੀਆਂ ਭੈਣਾਂ ਨੇ ਮੈਨੂੰ ਪਿਆਰ ਭੇਜਿਆ ਵੀਰੋ, ਬਹੁਤ ਧੰਨਵਾਦ। ਲਓ ਤੀਜੀ ਸ਼ਬਦੀ ਬਾਈ ਜੀ, ਪਹਿਲੀ ਗੱਡੀ ਟਰੈਕ ਦੇ ਉੱਤੇ ਆ। ਮੈਨੂੰ ਲੱਗਦਾ ਬਈ ਮਿੰਟੂ ਵਾਲਾ ਹੀ ਆਉਂਦਾ। ਅਪ ਤੇਈ ਸੈਕਿੰਡ ਤਰਾਨਵੇਂ ਪੁਆਇੰਟ ਲੱਗ ਗਿਆ ਬਾਈ ਜੀ ਸਮਾਂ। ਮਾਰੀਓ ਦਲਜੀਤ ਨਿਗਾਹ, ਦਿਲ ਧੜਕਦਾ ਐਂ ਧੜਕੂਗਾ। ਇਹ ਕੌਣ ਭੱਜ ਗਿਆ ਬਾਈ ਜੀ? ਇਹ ਭੱਜ ਗਿਆ ਮਿੰਟੂ ਬਿਲਗਾ, ਜੱਸਾ ਬਿਲਗਾ, ਸੀਤਾ ਰਾਜਗੜ੍ਹ, ਬਲਵਿੰਦਰ ਸਿੰਘ ਜੀ ਕਿਲਾ ਰਾਏਪੁਰ ਜਿਹੜਾ ਉੱਪਰਲੇ ਪਾਸੇ ਆ। ਇਹ ਬਾਈ ਜੱਸੇ ਹੋਣਾ ਵਾਲਾ ਬਿਲਗੇ ਵਾਲਾ ਭੱਜ ਗਿਆ, ਇਹ ਬਾਈ ਮਿੰਟੂ ਹੋਣਾ ਵਾਲਾ ਭੱਜ ਗਿਆ, ਇਹ ਬਾਈ ਜੀ ਜੱਸੇ ਹੋਣਾ ਵਾਲਾ, ਬਾਈ ਸੀਤੇ ਹੋਣਾ ਵਾਲਾ ਰਾਜਗੜੀਆ ਬਿਲਗੇ ਵਾਲੇ ਜੱਸੇ ਹੋਣਾ ਵਾਲਾ ਭੱਜ ਗਿਆ। ਤੇ ਪਰਲੇ ਪਾਸੇ ਇਹ ਰਣਜੀਤ ਸਿੰਘ ਜੀ ਸੋਹਤਾ ਬਾੜੀਆਂ, ਇਹ ਖੁਸ਼ੀਆਂ ਮੰਗਲੀ, ਗੋਲੂ ਜੋਧਾ, ਸੁੱਖਾ ਨਾਗਰਾ, ਪੰਜਾਬ ਦੀ ਚੈਂਪੀਅਨ ਜੋੜੀ ਭੱਜ ਗਈ ਆ। ਹੁਣ ਦੇਖਦੇ ਆ ਵੀਰੋ ਕਿੱਥੇ ਪਟਾਕਾ ਪੈਂਦਾ, ਹੁਣ ਦੇਖਦੇ ਆ ਕਿੱਥੇ ਪਟਾਕਾ ਪੈਂਦਾ ਵਾ। ਇਹ ਆ ਮੁਕਾਬਲਾ ਖਾਲਸਾ ਜੀ ਬਿਲਗੇ ਦਾ, ਇਹ ਮੁਕਾਬਲਾ ਚੋਟੀ ਦੇ ਖਿਡਾਰੀਆਂ ਦੇ, ਸਰਦਾਰ ਹਰਚੰਦ ਸਿੰਘ ਢੰਡਾਰੀ ਦੇ ਦੋਹਤਿਆਂ ਦੇ ਪਿੰਡ ਦਾ, ਉਸਤਾਦ ਬਲਵਿੰਦਰ ਸਿੰਘ ਜੱਗਾ।